ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਹਾਂਜੀ ਵੀਰੋ ਤੇ ਭਰਾਓ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ ਆ ਅੱਜ ਫੇਸਬੁੱਕ ਤੇ ਲਾਈਵ ਆਪਾਂ ਦੁਬਾਰਾ ਹੋਏ ਆਪਣੇ ਨਵੇਂ ਪੇਜ ਤੇ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਪੰਜਾਬ ਦੇ ਹੱਕ ਸੱਚ ਵਾਸਤੇ ਤੇ ਆਜੋ ਪਹਿਲਾਂ ਲਾਈਵ ਦੇ ਵਿੱਚ ਮੇਰੇ ਭਰਾ ਤੇ ਫਿਰ ਆਪ ਜੀ ਦੇ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜਿਹੜਾ ਸੰਗਤ ਤੱਕ ਆਪਣੀ ਗੱਲ ਹੋ ਸਕੇ ਹੁਣ ਮੈਂ ਨਾ ਤੁਹਾਨੂੰ ਇੱਕ ਵੀਡੀਓ ਦਿਖਾਉਣੀ ਆ ਜਿਸ ਦੇ ਵਿੱਚ ਪੰਜਾਬ ਦੇ ਜਿਹੜੇ ਨਹਿਰਾਂ ਦੇ ਵਿੱਚ ਨਹਿਰਾਂ ਦੇ ਥਾਵਾਂ ਥਾਵਾਂ ਤੇ ਬੰਨੇ ਬੰਨੇ ਤੇ ਜਾਂ ਜਿੱਦਾਂ ਰੇਲਵੇ ਲਾਈਨ ਹੁੰਦੀ ਨਾ ਲਾਗੇ ਲਾਗੇ ਬੰਨੇ ਜਿਹੜੀ ਜਗਾ ਛੱਡੀ ਹੁੰਦੀ ਆ ਤੇ ਉਹ ਜਗਾ ਤੇ ਲਾਗੇ ਲਾਗੇ ਜਿਹੜੇ ਰੁੱਖ ਹੁੰਦੇ ਆ ਉਹ ਸਾਰੇ ਰੁੱਖਾਂ ਦਾ ਸਤਿਆਨਾਸ਼ ਕਾਉਂਟ ਕਰ ਰਹੇ ਆ ਸਾਡੇ ਹੀ ਪੰਜਾਬ ਦੇ ਵਿੱਚ ਜਿਹੜੇ ਰਹਿੰਦੇ ਨੇ ਗੁੱਜਰ ਗੁੱਜਰ ਭਾਈਚਾਰਾ ਤੇ ਜਦੋਂ ਗੁੱਜਰ ਭਾਈਚਾਰੇ ਤੇ ਆਪਣੇ ਹੋਰ ਵੀ ਵੀਰਾਂ ਨੇ ਪੋਸਟ ਪਾਈ ਤੇ ਉਦੋਂ ਇਹ ਵੀਡੀਓ ਪਾ ਪਾ ਕੇ ਤੇ ਇਹ ਵੀ ਸਾਨੂੰ ਚੈਲੰਜ ਕੰਡਿਆ ਪਏ ਸਾਡੇ ਪੰਜਾਬ ਦੇ ਸਿੱਖਾਂ ਨੂੰ ਪੀਏ ਐਦਾਂ ਆ ਜੀ ਅਸੀਂ ਕਿਦੋਂ ਰੁੱਖ ਤੋੜਿਆ ਜੀ ਉਹ ਤੇ ਆ ਤੁਹਾਨੂੰ ਮੈਂ ਹੁਣ ਰੁੱਖ ਤੋੜਨ ਦੇ ਵੀਡੀਓ ਸਾਹਮਣੇ ਦਿਖਾ ਦਣਾ ਆ ਤੇ ਫੇਰ ਆਪਾਂ ਗੱਲ ਕਰਦੇ ਆ ਇਸ ਚੀਜ਼ ਉੱਤੇ ਕਿ ਇਹ ਗੱਲ ਸਹੀ ਆ ਕਿ ਭਲਾ ਗੱਲ ਐ ਗਲਤ ਆ ਆ ਦੱਸਿਓ ਆਹ ਦੇਖੋ ਜੀ ਬਹੁ ਮਾੜੇ ਹਾਲ ਕੀਤੇ ਤੁਸੀਂ ਸਾਡੀ ਜ਼ਿੰਦਗੀ ਦੇ ਅੱਜ ਤਣੇ ਤੇ ਐਦਾਂ ਹੀ ਹੋਣੀ ਆ ਉਹ ਨਾਲੇ ਤੇ ਆ ਵੇ ਆ ਵੇ ਲੋ ਰੁੱਖ ਕਿਦਾਂ ਪੰਗਾ ਡੇ ਤੋੜਨ ਆ ਵੇ ਲੋ ਆ ਵੇ ਲੋ ਰੁੱਖ ਕਿਦਾਂ ਮਹੀਂ ਡੇ ਤੋੜਨ ਆ ਵੇ ਲੋ ਕਿਦਾਂ ਰੁੱਖਾਂ ਨੂੰ ਐ ਮਰੋੜਨ ਦੇ ਤੋੜਨ ਦੇ ਆ ਲੋ ਲਓ ਜੀ ਦੇਖ ਲੋ ਇਹ ਕੋ ਝੂਠ ਹੈ ਇਹ ਦੱਸ ਦੋ ਹੁਣ ਮੈਂ ਅਸਲ ਸਚਾਈ ਦੀ ਗੱਲ ਇਹ ਕਰਨੀ ਆ ਕਿ ਜਿਹੜਾ ਗੁੱਜਰ ਭਾਈਚਾਰਾ ਆ ਸਭ ਤੋਂ ਪਹਿਲਾਂ ਮੈਂ ਇਹ ਗੱਲ ਕਹਿਣਾ ਆ ਵੀ ਗੁੱਜਰ ਵੀਰ ਭਰਾਵੋ ਜੇਕਰ ਤੁਸੀਂ ਡੰਗਰ ਰੱਖੇ ਆ ਨਾ ਆਪਣੇ ਸਿਰ ਦੇ ਉੱਤੇ ਆਪਣੇ ਬਲਬੂਤੇ ਉੱਤੇ ਰੱਖੋ ਨਾ ਕਿ ਪੰਜਾਬ ਦੇ ਜਿਹੜੇ ਵਿੱਚ ਰੁੱਖ ਲਾਏ ਆ ਵੀਰਾਂ ਭਰਾਵਾਂ ਤੇ ਜਾਂ ਸਰਕਾਰ ਨੇ ਰੁੱਖ ਲਾਏ ਆ ਉਹਨਾਂ ਰੁੱਖਾਂ ਰੁੱਖਾਂ ਦਾ ਸੱਤਿਆਨਾਸ਼ ਨਾ ਕਰੋ ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਰੁੱਖਾਂ ਦੀ ਬਹੁਤ ਸਾਰੀ ਘਾਟ ਆ ਤੇ ਜੇਕਰ ਰੁੱਖ ਕਿਸੇ ਵੀਰ ਭਰਾਵ ਨੇ ਜਾਂ ਸਰਕਾਰ ਨੇ ਜਾਂ ਕਿਹੇ ਸੰਸਥਾ ਨੇ ਜਾਂ ਕਿਸੇ ਵੀ ਵੀਰ ਭਰਾਵਾਂ ਨੇ ਰੁੱਖ ਰਲ ਮਿਲ ਕੇ ਲਾਏ ਆ ਨਾ ਤੇ ਉਹਨਾਂ ਦਾ ਸੱਤਿਆਨਾਸ਼ ਨਾ ਕਰੋ ਕਿਉਂਕਿ ਤੁਸੀਂ ਜੇਕਰ ਮੰਨੀ ਜਾਵੇ ਗੱਲ ਟਾੜੀਆਂ ਜਿਹੜੀਆਂ ਮਈਆਂ ਆ ਕਿੱਦਾਂ ਗਾਰੇ ਦੇ ਨਾਲ ਲਿਬੜੀਆਂ ਮੱਝਾਂ ਪਈਆਂ ਟਾੜੀਆਂ ਤੇ ਨਾ ਤੁਸੀਂ ਕਹਿੰਦੇ ਆ ਥਣ ਧੋਨੇ ਆ ਗੰਧੀਆਂ ਤੁਹਾਡੀਆਂ ਮਈਆਂ ਤੇ ਇੰਨਾ ਕੈਂਸਰ ਪਰਿਆ ਗੰਦਾ ਪਾਣੀ ਬਿਮਾਰੀਆਂ ਦਾ ਮਾਰਿਆ ਹੋਇਆ ਪਾਣੀ ਮਈਆਂ ਪੀਂਦੀਆਂ ਤੇ ਉਹ ਤੁਸੀਂ ਦੁੱਧ ਜਿਹੜਾ ਆ ਸਾਡੇ ਜਿਹੜੀਆਂ ਮਾਰਕੀਟ ਦੇ ਵਿੱਚ ਛੋਪਾਂ ਨੇ ਜਾਂ ਡੇਹਰੀਆਂ ਨੇ ਉੱਥੇ ਤੁਸੀਂ ਡਰਮਾਂ ਦੇ ਡਰਮ ਦੁੱਧ ਪਾ ਕੇ ਆਉਨੇ ਆ ਤੇ ਉਹ ਸਾਰੇ ਬੰਦੇ ਦੁੱਧ ਪੀਂਦੇ ਆ ਭਾਵੇਂ ਅੰਮ੍ਰਿਤਧਾਰੀ ਹੋਣ ਭਾਵੇਂ ਕੋਈ ਵੀ ਹੋਵੇ ਹਿੰਦੂ ਹੋਵੇ ਮੁਸਲਮਾਨ ਹੋਵੇ ਸਿੱਖ ਹੋਵੇ ਸਾਈ ਹੋਵੇ ਉਹ ਦੁੱਧ ਸਾਰੇ ਪੀਂਦੇ ਆ ਦੁੱਧ ਗੰਦਾ ਮੰਦਾ ਇੰਨਾ ਜਵਾਨੂਆਂ ਦਾ ਵਾਇਰਸ ਦਾ ਦੁੱਧ ਮਾਰਾ ਸਰਕਾਰ ਨੂੰ ਮੈਂ ਬੇਨਤੀ ਕਰਦਾ ਆ ਵੀ ਇਹਨਾਂ ਦੇ ਵੱਲ ਖਾਸ ਧਿਆਨ ਦਿੱਤਾ ਜਾਵੇ ਤੇ ਜਿਹੜਾ ਸਫਾਈ ਵਾਲਾ ਮਹਿਕਮਾ ਹੁੰਦਾ ਨਾ ਵੀ ਸਫਾਈ ਵਾਲਾ ਮਹਿਕਮਾ ਜਿਹੜਾ ਉਹਨੂੰ ਵੀ ਮੈਂ ਅਪੀਲ ਕਰਦਾ ਵੀ ਇਹਨਾਂ ਵੱਲ ਖਾਸ ਧਿਆਨ ਦਿੱਤਾ ਜਾਵੇ ਇਹਨਾਂ ਦੀਆਂ ਮੱਜਾਂ ਜਿਹੜੀਆਂ ਨੇ ਬਹੁਤ ਸਾਰੀਆਂ ਗੰਦੇ ਪਾਣੀ ਦੇ ਵਿੱਚੋਂ ਗੰਦਾ ਪਾਣੀ ਪੀ ਕੇ ਤੇ ਗੰਦੇ ਪਾਣੀ ਦੇ ਵਿੱਚ ਛੱਪੜਾਂ ਦੇ ਵਿੱਚ ਲਟ ਕੇ ਗੰਦੇ ਮੰਦੇ ਥਾਵਾਂ ਤੇ ਆਉਂਦੀਆਂ ਤੇ ਇਹ ਨਵਾਉਂਦੇ ਵੀ ਨਹੀਂ ਇਹ ਡੰਗਰਾਂ ਦੀ ਬਿਲਕੁਲ ਸੇਵਾ ਨਹੀਂ ਕਰਦੇ ਬਹੁਤ ਦੁਪਰ ਹਾਲਾਤ ਆ ਇਹਨਾਂ ਦੇ ਡੰਗਰਾਂ ਦੀ ਤੇ ਇਹਨਾਂ ਤੇ ਥੋੜੀ ਬੜੀ ਆਪਣੀ ਜਿਹੜੀ ਅੱਖ ਜਿਹੜੀ ਉਹ ਕਰੋ ਤੇ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਆ ਵੀ ਜੇਕਰ ਤੁਸੀਂ ਆਪਣੇ ਪੰਜਾਬ ਦੇ ਵਿੱਚ ਡੰਗਰ ਰੱਖਣੇ ਆ ਤੁਸੀਂ ਰਹਿਣ ਬਸੇਰਾ ਕਰਨਾ ਆ ਤੁਸੀਂ ਆਨੇ ਆਪ ਹੀ ਅਹੀਂ ਗਰੀਬ ਬੰਦੇ ਆ ਮੰਨ ਲਓ ਤੁਸੀਂ ਗਰੀਬ ਬੰਦੇ ਆ ਢਾਡੇ ਕੋ 20 25 25 ਲੱਖ ਦਾ ਮਾਲ ਆ 20 25 25 ਲੱਖ ਰੁਪਏ ਦਾ ਮਾਲ ਤੁਸੀਂ ਸੜਕਾਂ ਦੇ ਉੱਤੇ ਲੈ ਕੇ ਤੁਰੇ ਜਾਂਦੇ ਆ ਨਾਲੇ ਇਹਦੇ ਨਾਲ ਸਾਡੇ ਜਿਹੜੇ ਸੜਕਾਂ ਦੀ ਆਵਾਜਾਈ ਹੋਰ ਰੁਕਦੀ ਆ ਜਾਂ ਕੋਈ ਵੀਰ ਭਰਾ ਮੋਟਰਸਾਈਕਲ ਤੇ ਤੇਜ਼ ਜਾ ਰਿਹਾ ਜਾਂ ਆਪਣੇ ਹਿਸਾਬ ਦੇ ਨਾਲ ਜਾ ਰਿਹਾ ਤੇ ਇੱਕ ਬੰਨੇ ਤੋਂ ਰੋੜ ਤੇ ਭੱਜ ਕੇ ਤੁਹਾਡਾ ਡੰਗਰ ਗਾੜੀ ਆ ਜਾਂਦਾ ਤੇ ਇੱਕਦਮ ਮੋਟਰਸਾਈਕਲ ਉਹਦੇ ਵਿੱਚ ਵਜਦਾ ਡੰਗਰ ਦੇ ਤੇ ਡੰਗਰ ਦੇ ਸੱਟ ਵੀ ਲੱਗਦੀ ਆ ਤੇ ਜਿਹੜਾ ਮੋਟਰਸਾਈਕਲ ਆ ਨਾ ਉਹਦੀ ਤੇ ਲੱਤ ਬਾ ਟੁੱਰਦੀ ਟੁੱਰਦੀ ਵੀ ਡੰਗਰ ਦੇ ਤੇ ਸੱਟ ਜ਼ਰੂਰ ਲੱਗਦੀ ਜਿਹੜਾ ਕਹਿੰਦੇ ਡੰਗਰ ਵਿੱਚ ਵਜਣਾ ਜਾਂ ਕੁੱਤਾ ਗਾੜੀ ਆ ਜਾਵੇ ਰੋੜ ਤੇ ਇਹਦੀ ਸੱਟ ਇੰਨੀ ਬੁਰੀ ਆ ਵੀ ਛੇਤੀ ਇਰਮਾਨ ਨਹੀਂ ਆਉਂਦਾ ਤੇ ਸੱਟ ਵੀ ਗੁੱਝੀ ਲੱਗਦੀ ਆ ਤੇ ਕਈ ਬੰਦੇ ਤੇ ਤੋਰੀ ਗਏ ਜਿਨ੍ਹਾਂ ਨੂੰ ਸੱਟਾਂ ਲੱਗੀਆਂ ਸਿਰਾਂ ਦੇ ਵਿੱਚ ਤੇ ਮੈਂ ਇਹ ਕਹਿਣਾ ਚਾਹੁੰਦਾ ਆ ਵੀ ਆਪਣੇ ਬਲਬੂਤੇ ਤੇ ਡੰਗਰ ਆਪਣੇ ਘਰਾਂ ਦੇ ਵਿੱਚ ਰੱਖੋ ਥਾ ਲੋ ਜਗਾ ਲੋ ਕੇ ਥਾਂ ਦੇ ਆਪਣੇ ਪੱਠੇ ਮੁੱਲ ਲਓ ਦੋ ਚਾਰ ਕਿੱਲੇ ਪੱਠੇ ਆਪਣੇ ਮੁੱਲ ਲਓ ਠੇਕੇ ਦੇ ਪਾਲੀ ਲਲੋ ਜੇ ਠੇਕੇ ਤੇ ਨਹੀਂ ਲੈ ਹਾ ਤੇ ਪੱਠੇ ਕੇ ਕਿਸਾਨ ਦੇ ਕੋਲੋਂ ਮੁੱਲ ਲੈ ਕੇ ਤੇ ਆਪਣੇ ਪੱਠੇ ਜਾਂ ਵੱਢ ਕੇ ਆਪ ਜਿਹੜੀ ਚਰਾੰਦ ਜਿਹੜੀ ਆ ਉਹ ਖਾ ਆਪ ਵੱਢ ਵੱਢ ਕੇ ਥਣ ਨਾਲ ਪਾਓ ਚਰਾਉਣ ਦੇ ਨਾਲ ਅਹੀਂ ਇਹਨੇ ਵੀ ਚਾਰੋ ਜਿੱਦਾਂ ਮਰਜੀ ਪਰ ਜੇਕਰ ਤੁਸੀਂ ਚਾਰਨ ਦੇ ਸਮੇਂ ਚਾਰਨ ਦੇ ਸਮੇਂ ਜੇਕਰ ਆਪਾਂ ਗੱਲ ਕਰਦੇ ਆ ਨਾ ਆਪਣੀ ਜਗ੍ਹਾ ਦੇ ਵਿੱਚ ਚਾਰੋ ਕਿਉਂਕਿ ਤੁਸੀਂ ਵੇਖੋ ਸਾਡੇ ਪੰਜਾਬ ਦੇ ਵਿੱਚ ਕਿੰਨੇ ਰੁੱਖ ਲਾਏ ਨੇ ਆ ਮਈਆਂ ਤੁਹਾਡੀਆਂ ਸਿੰਘ ਖੁਰਕਣਡੀਆਂ ਲੱਕ ਖੁਰਕਣਡੀਆਂ ਟ ਕਿੰਨੇ ਰੁੱਖ ਤੋੜ ਕੇ ਸੱਤਿਆ ਨਾਸ ਕਰ ਦਿੱਤਾ ਰੁੱਖਾਂ ਦਾ ਤੇ ਫਿਰ ਆਪਾਂ ਲੱਭਦੇ ਆ ਆਕਸੀਜਨ ਨਹੀਂ ਆ ਗਈ ਫਿਰ ਆਪਾਂ ਆਨੇ ਮੀਂਹ ਨਹੀਂ ਪੈਂਦਾ ਕੀ ਕਰੀਏ ਤੇ ਕੀ ਨਾ ਕਰੀਏ ਹੁਣ ਜੇਕਰ ਤੁਹਾਨੂੰ ਕੋਈ ਦਬਕਾ ਮਾਰਦਾ ਕੋਈ ਬੰਦਾ ਜੇਕਰ ਤੁਹਾਡੇ ਉੱਤੇ ਕੋਈ ਗੱਲ ਕਰਦਾ ਬੰਦਾ ਫੇਰ ਤੋਹੀਂ ਮੈਨਾਂ ਵੀ ਇਹ ਸਾਡੇ ਨਾਲ ਗਰੀਬਾਂ ਦਾ ਧੱਕਾ ਕੰਡਿਆ ਜੀ ਤਾਂ ਧੱਕਾ ਕਰਿਆ ਕੰਡਿਆ ਤੁਸੀਂ ਤਾਂ ਸਾਰੇ ਰੁੱਖ ਤੋੜ ਦਦੇ ਪੰਜਾਬ ਦੇ ਦੇ ਸਾਰੇ ਪੰਜਾਬ ਦੇ ਤੁਸੀਂ ਰੁੱਖ ਤੋੜ ਦਿੱਤੇ ਆ ਥੋੜੀ ਬੜੀ ਅਕਲ ਕਰੋ ਥੋੜਾ ਬੜਾ ਸੂਝਵਾਨ ਬਣੋ ਸਿਆਣੇ ਬਣੋ ਜੇਕਰ ਡੰਗਰ ਰੱਖਣ ਦਾ ਚਾਹ ਆ ਨਾ ਤੇ ਆਪਣੇ ਘਰਾਂ ਦੇ ਵਿੱਚ ਬਣਾ ਕੇ ਆਇਦ ਵਾਲੇ ਵਲਗਣ ਕਰਕੇ ਤੇ ਉੱਥੇ ਦੇਖੋ ਆਪਣੇ ਡੰਗਰਾਂ ਨੂੰ ਆਪਣੇ ਵਹਿਲੀ ਬਣਾਓ ਵਹਿਲੀ ਵਿੱਚ ਰੱਖੋ ਤੇ ਪੱਠੇ ਲਿਆ ਕੇ ਕੁਦਰ ਕੇ ਤੇ ਨਵਾਤਵਾ ਕੇ ਤੇ ਮਈਆਂ ਦੀ ਚਾਜਨਾ ਸੇਵਾ ਕਰਕੇ ਤੇ ਫੇਰ ਦੁੱਧ ਪਾਓ ਡੇਰੀਆਂ ਦੇ ਉੱਤੇ ਇਹ ਗੰਦੇ ਮੰਦੇ ਤੁਹਾਡੇ ਮੱਜਾਂ ਦੇ ਥਣ ਹੁੰਦੇ ਆ ਤਾਂ ਤੁਸੀਂ ਥਣ ਵੀ ਨਹੀਂ ਧੋਦੇ ਮਾੜੇ ਜਿਹੇ ਪੂੰਝ ਕੇ ਐ ਉਸੇ ਦੁੱਧ ਚੋਣਦੇ ਬਨੇ ਉਹ ਦੁੱਧ ਚੋ ਕੇ ਬਿਮਾਰੀਆਂ ਦਾ ਜਮਾਨੂ ਮੁਰਾ ਭਰਿਆ ਦੁੱਧ ਜਿਹੜਾ ਤੁਸੀਂ ਡੇਰੀਆਂ ਤੇ ਦੇ ਕੇ ਆਉਨੇ ਆ ਤੇ ਕਈ ਲੋਕ ਕਹਿੰਦੇ ਆ ਵੀ ਤੁਹਾਡਾ ਟੂਣਾ ਹੈ ਤੁਸੀਂ ਦੁੱਧ ਨੂੰ ਝੂਠਾ ਕਰਦੇ ਚੂਲੀ ਕਰਕੇ ਵਿੱਚ ਮਾਰਦੇ ਆ ਇਹ ਗੱਲ ਵੀ ਕਹਿੰਦੇ ਸੱਚੀ ਆ ਤੇ ਮੈਂ ਆਪਣੇ ਵੀਰਾਂ ਨੂੰ ਕਹਿਣਾ ਚਾਹੁੰਦਾ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਇਹ ਸ਼ੇਅਰ ਕਰਨਾ ਤੁਹਾਡਾ ਫਰਜ਼ ਆ ਕਿਉਂਕਿ ਫਰਜ਼ ਤਾਂ ਆ ਕਿ ਸਾਡਾ ਅਸੀਂ ਆਵਾਜ਼ ਪਹਿਲਾਂ ਵੀ ਚੁੱਕੀ ਤੇ ਆਵਾਜ਼ ਹੁਣ ਵੀ ਚੁੱਕ ਰਹੇ ਆ ਜਿੰਨੇ ਸਾਡੇ ਪੰਜਾਬ ਦੇ ਰੁੱਖਿਆ ਨਾ ਸਾਰੇ ਸੜਕਾਂ ਤੇ ਰੇਲ ਦੇ ਲਾਗੇ ਲਾਗੇ ਬਣੇ ਲੱਗੇ ਆ ਸਾਰੇ ਰੁੱਖਾਂ ਦਾ ਇਹ ਇਹਨਾਂ ਦੇ ਡੰਗਰ ਜਿਹੜੇ ਮਲਿਆ ਮੇਟ ਕਰਨ ਦੇ ਆ ਪੰਜਾਬ ਦੇ ਹਰਿਆਲੀ ਹਰੀ ਭਰੀ ਹਰਿਆਲੀ ਨੂੰ ਖਤਮ ਕਰਨ ਦੇ ਆ ਤੇ ਇਸ ਕਰਕੇ ਮੈਂ ਵੀਰਾਂ ਨੂੰ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਜੇਰਾ ਇਸ ਚੀਜ਼ ਵੱਲ ਵੀ ਧਿਆਨ ਦਿਈਏ ਜ਼ਰੂਰੀ ਨਹੀਂ ਵੀ ਆਪਾਂ ਇਹਨਾਂ ਦੇ ਡਾਂਗਾ ਮਾਰਨੀਆਂ ਤੇ ਲੜਾਈ ਕਰਨੀ ਆ ਤੇ ਵੱਡ ਫਾਟੇ ਕਰਨੀਆਂ ਆ ਇਹਨਾਂ ਨੂੰ ਇੱਕੜਾ ਪਿਆਰ ਦੇ ਨਾਲ ਸਮਝਾਓ ਜਿੱਥੇ ਬੰਦੇ ਜਾਂਦੇ ਆਉਂਦੇ ਆ ਜਿੱਥੇ ਰਹਿੰਦੇ ਆ ਨਾ ਇਹਨਾਂ ਨੂੰ ਪਿਆਰ ਦੇ ਨਾਲ ਦੱਸੋ ਤੇ ਜੇ ਨਹੀਂ ਦਾਤੇ ਤਾਂ ਮੈਂ ਕਾਨੂੰਨੀ ਕਾਰਵਾਈ ਕਰੀ ਇਹਨਾਂ ਤੇ ਇਦਾਂ ਨਹੀਂ ਸਟਾਉਣਾ ਇਹਨਾਂ ਨੇ ਹਰ ਥਾਂ ਥਾਂ ਤੇ ਹਰ ਪਿੰਡ ਪਿੰਡ ਥਾਂ ਥਾਂ ਤੇ ਇਹਨਾਂ ਨੇ ਜੇਕਰ ਆਪਣੇ ਡੇਰੇ ਲਾਉਣੇ ਆ ਜੇਕਰ ਇਹਨਾਂ ਨੇ ਰਹਿਣਾ ਬਸੇ ਰਹਿਣ ਬਸੇਰਾ ਕਰਨਾ ਪੰਜਾਬ ਦੇ ਵਿੱਚ ਤੇ ਕਿਸੇ ਚੱਜ ਨਾ ਕਿ ਢੰਗ ਨਾ ਰਹਿਣ ਬਸੇਰਾ ਕਰੋ ਭਰਾਵੋ ਠੀਕ ਹੈ ਨਾ ਮੇਰੀਆਂ ਗੱਲਾਂ ਦਾ ਗੁੱਸਾ ਨਾ ਕਿਸੇ ਨੂੰ ਲੱਗੇ ਕਿਉਂਕਿ ਮੇਰਾ ਸਟਾਈਲ ਹੀ ਉਹ ਗੱਲ ਕਰਨ ਦਾ ਆ ਕਿਉਂਕਿ ਮੈਂ ਗੱਲ ਸੱਚ ਤੇ ਹਕਤ ਤੇ ਕਰਨੀ ਆ ਕਿ ਜੇ ਤੁਸੀਂ ਆਪਣਾ ਚਾਹੋ ਨੇ ਆ ਵੀ ਅਹੀਂ ਪੰਜਾਬ ਦੇ ਵਿੱਚ ਰਹਿਣਾ ਤਾਂ ਅਮਨ ਔਰ ਸ਼ਾਂਤੀ ਬਣੀ ਰਵੇ ਨਾ ਕੋਈ ਲੜਾਈ ਨਾ ਝਗੜਾ ਪਵੇ ਨੇ ਦੇ ਕਿਸਾਨਾਂ ਨੇ ਅੱਗੇ ਬੜਾ ਗੁੱਸਾ ਆ ਜੇ ਰੁੱਖ ਕੋਈ ਲਾਉਂਦਾ ਤਾਂ ਰੁੱਖ ਤੁਸੀਂ ਤੜਾ ਦੋਨੇ ਮਈਆਂ ਦੇ ਕੋਲੋਂ ਤੇ ਆਪਣੀਆਂ ਮਈਆਂ ਜਿਹੜੀਆਂ ਆਪਣੇ ਇੱਕ ਥਾਂ ਤੇ ਰੱਖੋ ਉਹਨਾਂ ਨੂੰ ਇੱਕ ਥਾਂ ਤੇ ਆਪਣੇ ਪੱਠੇ ਜਿੱਥੋਂ ਮਰਜੀ ਮੋਲ ਲਿਆ ਕੇ ਨੇ ਆਪਣਾ ਕੋਈ ਫੇਰ ਆਪਣੇ ਘਰ ਦੁੱਧ ਚੋ ਜੋ ਮਰਜੀ ਢੇਰੀਆਂ ਦੇ ਪਾਓ ਤਾਨੂੰ ਇਹ ਕੁਛ ਨਹੀਂ ਕਹਿੰਦੇ ਤੁਹਾਨੂੰ ਹੁਣ ਇਹ ਕਹਿ ਰਹੇ ਆ ਵੀ ਪੰਜਾਬ ਦੇ ਰੁੱਖਾਂ ਦੇ ਵੱਲ ਵੇਖੋ ਧਿਆਨ ਦੋ ਵੀ ਕਿੱਦਾਂ ਰੁੱਖ ਤੋੜੇ ਜਾ ਰਹੇ ਨੇ ਤੁਹਾਡੇ ਵੱਲੋਂ ਤੇ ਇਨਾ ਹੀ ਕਹਿਣਾ ਚਾਹੁੰਨਾ ਆ ਤੇ ਸਮਝ ਲਓ ਤੇ ਸਮਝੋ ਤੇ ਬੰਦੇ ਬਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ